ਨਾਮ ਕੀ ਤੁਹਾਡਾ?
ਵਿਕਾਸ ਵਾਰਡ ਵਾਰਡ
ਸਰ, ਕੀ ਹੋਇਆ ਕੀ ਹੈ? ਇੱਕ ਮਿੰਟ ਰੁਕੋ ਜਾਓ। ਹੋਇਆ ਕੀ ਹੈ ਜੀ? ਵੇਟ ਕਰੋ।
ਇੱਕ ਛੋਟੀ ਜਿਹੀ ਚਾਂਪ ਦੀ ਗੱਲ ਇਹਨਾਂ ਨੇ ਕਿਸੇ ਨੇ ਆ ਕੇ ਆਰਡਰ ਦਿੱਤਾ ਸੀਗਾ, ਉਹ ਥੋੜਾ ਜਿਹਾ ਲੇਟ ਹੋ ਗਿਆ।
ਜੀ ਜੀ,
ਆਰਡਰ ਲੇਟ ਦੇ ਉੱਤੇ ਉਹਨਾਂ ਨੇ ਵਿਵਾਦ ਕੀਤਾ ਵੀ ਤੁਹਾਡਾ ਲੇਟ ਹੋ ਗਿਆ।
ਖੜ ਜਾਓ, ਖੜ ਜਾਓ ਉੱਥੇ। ਅੱਛਾ ਜੀ।
ਜਦੋਂ ਲੇਟ ਹੋ ਗਿਆ, ਕਹਿੰਦੇ ਵੀ ਤੁਸੀਂ ਆਪਣੇ ਪੈਸੇ ਵਾਪਸ ਲੈ ਲਓ, ਤੁਸੀਂ ਨਹੀਂ ਲੈਣਾ ਤੇ ਕੋਈ ਗੱਲ ਨਹੀਂ।
ਹੂੰ
ਇੰਨੀ ਗੱਲ ਜੀ ਥੋੜੀ ਮਾੜੀ ਜਿਹੀ ਤੂੰ ਤੂੰ ਮੈਂ ਮੈਂ ਹੋ ਗਈ ਤੇ ਜਿਹਦੇ ਕਰਕੇ ਅੱਜ ਇਹਨਾਂ ਨੇ ਤੇਜ਼ਧਾਰ ਹਥਿਆਰਾਂ ਨੇ ਕਿਰਪਾਨਾਂ ਮਾਰ ਕੇ ਸ਼ਰੇਆਮ ਸਾਰੀ ਦੁਕਾਨ ਤੋੜਤੀ, ਬੰਦਿਆਂ ਦੇ ਸਿਰ 'ਚ ਵੀ ਕਿਰਪਾਨ ਮਾਰੀ ਹੈ।
ਹੂੰ
ਉਹ ਬਹੁਤ ਹੀ ਗਲਤ ਗੱਲ ਹੈ।
ਜਿੱਥੇ ਕਿ CCTV ਫੁਟੇਜ ਵੀ ਆਈ ਹੈ, ਨਿਹੰਗ ਸਿੰਘ ਜਿਹੜੇ ਇੱਥੇ ਆਏ ਸੀ, ਲਾਈਟ ਜਗਾਈ, ਨਿਹੰਗ ਸਿੰਘ ਜ- ਜਥੇਬੰਦੀਆਂ ਵੱਲੋਂ ਜਿਹੜਾ ਕਿ ਇੱਥੇ ਹਮਲਾ ਕੀਤਾ ਗਿਆ ਵਾ, ਕਿੱਦਾਂ ਦੇਖਦੇ ਹੋ ਜੀ ਇਹਨੂੰ?
CCTV 'ਚ ਵੀ ਸਾਰੀ ਫੋਟੋ ਆਈ ਕਿ ਹਾਂ, ਦੇਖੋ, ਨਿਹੰਗ ਸਿੰਘ ਜਥੇਬੰਦੀਆਂ ਇਹ ਇਸ ਕਰਕੇ ਨਹੀਂ ਹੈ ਕਿ ਸਾਡੇ ਤੇ ਹਮਲੇ ਕੀਤੇ ਹਨ।
ਹੂੰ
ਇਹਨਾਂ ਨੂੰ ਇਹ ਕਹਿੰਦੇ ਕਿ ਅਸੀਂ ਗੁਰੂ ਦੇ ਸਿੱਖ ਹੈਗੇ ਆ। ਗੁਰੂ ਦਾ ਸਿੱਖ ਇਹ ਨਹੀਂ ਕਹਿੰਦਾ ਕਿ ਤੁਸੀਂ ਇੱਕ ਦੁਕਾਨਦਾਰ ਤੇ ਜਾ ਕੇ ਇਦਾਂ ਤੇਜ਼ ਹਮਲੇ ਕਰੋ, ਤੇ ਤੁਸੀਂ ਬਿਲਕੁਲ ਹੀ ਗਲਤ ਗੱਲ ਹੈ।
ਹੂੰ ਮੈਂ ਕਿ ਹਾਲੇ ਟਾਈਮ ਕੁਝ ਵੀ ਨਹੀਂ ਹੋਇਆ ਜਿਹੜਾ ਕਿ ਇਹਦਾ ਵਾਰਦਾਤ ਹੋਈ ਹੈ ਤੇ
ਟਾਈਮ ਤੋਂ ਸਾਢੇ ਅੱਠ ਵਜੇ ਦਾ ਟਾਈਮ, ਸ਼ਰੇਆਮ ਐਡਾ ਚੱਲਦਾ ਬਾਜ਼ਾਰ ਦੇ ਵਿੱਚ ਤੁਸੀਂ ਇਹੋ ਜਿਹੀ ਗੁੰਡੀ ਗੁੰਡਾਗਰਦੀ ਕਰੋਗੇ ਤੇ ਪਬਲਿਕ ਦੇ ਬਾਰੇ ਕੀ ਮੈਸੇਜ ਆਏਗਾ, ਸਰਕਾਰ ਪ੍ਰਤੀ ਵੀ, ਪੁਲਿਸ ਦੇ ਪ੍ਰਤੀ ਵੀ?
ਹੂੰ ਤੇ ਹੁਣ ਪੁਲਿਸ ਪ੍ਰਸ਼ਾਸਨ ਨੂੰ, ਮੌਕੇ ਤੇ ਪੁਲਿਸ ਪਹੁੰਚੀ ਸੀ?
ਮੌਕੇ ਤੇ ਪੁਲਿਸ ਬਿਲਕੁਲ ਨਹੀਂ ਪਹੁੰਚੀ।
ਕਿੱਦਾਂ ਦੇਖਦੇ ਹੋ ਕੁਛ ਹੀ ਕਦਮਾਂ ਤੇ ਜਿਹੜੇ ਪੁਲਿਸ ਦਾ ਥਾਣਾ ਥਾਣਾ ਵੀ ਹੈਗਾ?
ਮੈਂ ਕਿਹਾ ਸਿਰਫ ਆਪਾਂ ਕਦਮ ਗਿਣ ਕੇ ਚੱਲੀਏ, ਸੌ ਕਦਮ ਦੇ ਦੂਰੀ ਤੇ ਹੈ ਸਿਰਫ ਸਾਰਾ।
ਹੂੰ ਹੁਣ
ਇੰਨੀ ਨਜ਼ਦੀਕ ਹੋਣ ਦੇ ਬਾਵਜੂਦ ਵੀ ਕੋਈ ਪੁਲਿਸ ਨਹੀਂ ਪਹੁੰਚੀ, ਕੋਈ ਪੀਸੀਆਰ ਵਾਲਾ ਨਹੀਂ ਉੱਥੇ ਪਹੁੰਚਿਆ, ਤੇ ਹੁਣ ਆਪ ਚੱਲ ਕੇ ਇੱਥੇ ਆਏ ਉਹ ਰਿਪੋਰਟ ਲਿਖਾਉਣ ਵਾਸਤੇ।
ਹੂੰ ਤੇ ਹੁਣ ਕੀ ਕਹਿੰਦੇ ਜੀ ਪੁਲਿਸ ਵਾਲੇ, ਕੀ ਕਿਹਾ ਗਿਆ ਉਹਨਾਂ?
ਪੁਲਿਸ ਵਾਲੇ ਨੇ ਹੁਣ ਬਿਆਨ ਲਿਖੀ ਹੈ ਤੇ ਕਹਿੰਦੇ ਅਸੀਂ ਕਾਰਵਾਈ ਕਰਾਂਗੇ, ਬਸ ਇਹੀ ਕਿਹਾ ਹਾਲੇ ਤੱਕ।
ਹੂੰ ਠੀਕ ਹੈ।
ਕਾਰਵਾਈ ਕੀਤੀ ਜਾਊਗੀ ਪੁਲਿਸ ਵੱਲੋਂ?
ਦੇਖੋ, ਕਾਰਵਾਈ ਹੁਣ ਇਹਨਾਂ ਤੇ ਹੀ ਹੈ, ਹੁਣ ਕਿੰਨੀ ਕੁ ਕਾਰਵਾਈ ਕਰਦੇ ਆ। ਕਾਰਵਾਈ ਤਾਂ ਇਹਨਾਂ ਨੂੰ ਕਰਨੀ ਚਾਹੀਦੀ ਹੈ, ਕਿਉਂਕਿ ਇੰਨਾ ਜ਼ਿਆਦਾ ਗੁੰਡਾਗਰਦੀ ਕਰਨਾ ਤੇ ਬਿਲਕੁਲ ਹੀ ਗਲਤ ਹੈਗਾ। ਅੱਜ ਇਹਨਾਂ ਦੇ ਕੀਤੀ, ਕੱਲ ਅਗਲੇ ਕਿਤੇ ਹੋਰ ਤੇ ਕਰਨਗੇ, ਤਾਂ ਸ਼ਰੇਆਮ ਹੀ ਗੁੰਡਾਗਰਦੀ ਹੋ ਗਈ।
ਤੁਸੀਂ ਸਰ ਇਸ ਇਲਾਕੇ ਦੇ ਇਸ ਇਲਾਕੇ ਦੇ ਕੀ
ਵਾਰਡ ਨੰਬਰ ਛੱਬੀ ਤੋਂ ਕੌਂਸਲਰ।
ਕੌਂਸਲਰ ਸਾਹਿਬ, ਕਿੱਦਾਂ ਦੇਖਦੇ ਹੋ ਸਰ, ਜਿੱਦਾਂ ਕਿ ਦਿਨ ਦਿਹਾੜੇ ਜਿਹੜੀ ਕਿ ਇੱਦਾਂ ਵਾਰਦਾਤਾਂ ਹੋ ਰਹੀਆਂ ਨੇ, ਬਟ ਕੋਈ ਵੀ ਇੱਥੇ ਨੱਥਬੰਦੀ ਨਹੀਂ ਪੈ ਰਹੀ?
ਦੇਖੋ, ਇਹ ਇਹ ਇਹਦੇ ਚ ਕਾਫੀ ਹੱਦ ਤੱਕ ਪੁਲਿਸ ਵੀ ਨਿਖੇਧੀ ਹੈ ਕਿ ਅਗਰ ਸਰਕਾਰ ਦੀ ਨਿਖੇਧੀ ਹੈ, ਕਿਉਂਕਿ ਅਗਰ ਜਲਦੀ ਆ ਜਾਂਦੇ ਤਾਂ ਔਰ ਕਾਫੀ ਟਾਈਮ ਉੱਥੇ ਹੋਇਆ ਝਗੜਾ, ਜਦਕਿ ਇੰਨੀ ਨਜ਼ਦੀਕ ਪੁਲਿਸ ਹੋਣ ਦੇ ਬਾਵਜੂਦ ਵੀ ਉੱਥੇ ਪਹੁੰਚ ਨਹੀਂ ਸਕਿਆ।
ਹੂੰ।
ਇਹ ਪੁਲਿਸ ਦੀ ਨਿਖੇਧੀ ਹੈ।
ਹਾਂਜੀ ਸਰ, ਕੀ ਨਾਮ ਤੁਹਾਡਾ?
ਭਾਜੀ, ਮੇਰੇ ਕੋਲ ਰਾਤੀ ਚਾਰ ਮੁੰਡੇ ਆਏ ਦੁਕਾਨ ਤੇ ਰੈਸਟੋਰੈਂਟ।
ਹਾਂਜੀ।
ਮੈਨੂੰ ਕਹਿੰਦੇ ਆਰਡਰ ਲੇਟ ਹੋ ਗਿਆ। ਮੈਂ ਕਿਹਾ ਭਾਜੀ, ਆਰਡਰ ਲੇਟ ਹੋ ਗਿਆ ਤਾਂ ਤੁਸੀਂ ਨਾਲ ਖਾਓ।
ਹਾਂਜੀ। ਹਾਂਜੀ।
ਤਾਂ ਤੁਸੀਂ ਗੱਲ ਕਰ, ਕਹਿੰਦਾ ਤੁਹਾਡੇ ਕੋਲ ਬੈਠੇ ਜਗ੍ਹਾ ਨਹੀਂ। ਮੈਂ ਕਿਹਾ ਭਾਜੀ, ਤੁਹਾਨੂੰ ਮੈਂ ਅੰਦਰ ਏਸੀ 'ਚ ਬੈਠੇ ਜਗ੍ਹਾ ਦਿੱਤੀ ਹੈ, ਚਾਰ ਜਗ੍ਹਾ ਦਿੱਤੀ, ਹੋਰ ਤੁਹਾਨੂੰ ਮੈਂ ਜਹਾਜ਼ ਦੀ ਜਗ੍ਹਾ ਦੇਣਾ। ਮੇਰੇ ਕੋਲ ਜਿੰਨੀ ਕਪੈਸਿਟੀ ਉਹਨੀ ਜਗ੍ਹਾ ਦੇ ਦਿੱਤੀ।
ਹਾਂਜੀ।
ਮੈਂ ਨਾ ਉਹਨਾਂ ਬਦਤਮੀਜ਼ੀ ਰਾਤੀ ਬੋਲਿਆ, ਮੈਂ ਥੋੜਾ ਮੈਂ ਵੀ ਬੋਲਿਆ, ਲੂਟ ਹੋ ਗਈ ਉਹਨਾਂ ਕਿਤੇ, ਮੈਂ ਵੀ ਬੋਲਿਆ, ਚਲੇ ਗਏ।
ਹਾਂਜੀ। ਹਾਂਜੀ।
ਹੁਣ ਇਹ ਪੰਦਰਾਂ ਵੀਹ ਮੁੰਡੇ ਆਏ, ਕਿਰਪਾਨਾਂ ਲੈ ਕੇ ਆਏ। ਮੇਰੇ ਕੋਲ ਸੀਸੀ ਕੈਮਰੇ ਰਿਕਾਰਡਿੰਗ ਹੈ, ਮੇਰੀ ਦੁਕਾਨ ਤੇ ਰਿਕਾਰਡਿੰਗ ਦੇਖ ਸਕਦੇ ਜਾ ਕੇ। ਆਂਦੇ ਮੇਰੀ ਸੋਨੇ ਚੈਨ ਲਾ ਕੇ ਲੈ ਗਏ ਆ। ਠੀਕ ਹੈ, ਸੋਨੇ ਚੈਨ ਲਾ ਕੇ ਮੈਂ ਧਮਕੀ ਦੇ ਗਏ, ਜਦ ਕਰਨ ਤੋਂ ਪਹਿਲੇ ਕੋਈ ਸੋਚ ਲਈ। ਠੀਕ ਹੈ, ਉਹ ਹੁਣ ਵਾਲੇ ਜੋ ਉਹਨਾਂ ਨੇ ਕਰ ਲਿਆ ਕਰ ਲਿਆ, ਡੈਥ ਹੋ ਰਹੀ। ਹੁਣ ਮੇਰੀ ਵਾਰੀ ਹੈ, ਕੋਈ ਗੱਲ ਨਹੀਂ, ਫਿਰ ਕੀ ਹੈ, ਕਾਨੂੰਨ ਸਭ ਲਈ ਇੱਕ ਵਾ, ਪ੍ਰਧਾਨ ਮੰਤਰੀ ਵੀ ਰੋਈ ਹੈ, ਸਭ ਲਈ ਇੱਕ ਆ।
ਕੀ ਗੱਲ ਹੋਈ ਕਿ ਸਾਰੀ ਗੱਲ ਕੀ ਸੀ ਸਰ?
ਕੀ ਗੱਲ ਭਾਜੀ, ਗੱਲ ਇਹ ਗੱਲ ਇਹ ਕਿ ਰਾਤੀ ਬਸ
ਮਾਮਲਾ ਕੀ ਆ?
ਇਹ ਮਾਮਲਾ ਨਹੀਂ, ਆਰਡਰ ਤੁਹਾਡੇ ਵੱਲੋਂ ਲੇਟ ਸੀ ਜਾਂ ਜ਼ੋਮੈਟੋ ਵੱਲੋਂ ਡਿਲੀਵਰੀ ਲੇਟ ਹੋਈ?
ਆਰਡਰ ਲੇਟ ਪਿੱਛੇ ਬਾਅਦ ਰਾਤੀ ਲੜਾਈ ਹੈ ਭਾਜੀ। ਨਹੀਂ ਨਹੀਂ, ਜ਼ੋਮੈਟੋ ਦਾ ਆਰਡਰ ਨਹੀਂ, ਮੇਰੀ ਦੁਕਾਨ ਤੇ ਖਾਣਾ ਸੀ ਭਾਜੀ ਉਹ।
ਅੱਛਾ, ਮਤਲਬ ਸਿਟਿੰਗ ਸੀਗੀ।
ਹਾਂ, ਸੀਟਿੰਗ ਸੀ ਅੰਦਰ।
ਠੀਕ ਹੈ।
ਠੀਕ ਹੈ, ਹੁਣ ਆਏ ਤਾਂ ਆਂਦੇ ਦਾਤ ਲੈ ਕੇ ਦਾਤ ਮਾਰੇ, ਕਿਰਪਾਨਾਂ ਮਾਰੀਆਂ, ਮੇਰੇ ਛੋਟੇ ਭਾਈ ਸਾਹਿਬ ਦੇ ਬਹੁਤ ਮਾਰੀਆਂ, ਮੇਰੇ ਵੱਡੇ ਭਾਈ ਸਾਹਿਬ ਮੇਰੀ ਦੁਕਾਨ ਦੇ ਸ਼ੀਸ਼ੇ ਤੱਕ ਸਭ ਤੋੜ ਗਿਆ।
ਨਹੀਂ, ਉਹ ਤਾਂ ਅਸੀਂ
ਤੁਹਾਡੇ
ਹਾਂ, ਗੁੰਡਾਗਰਦੀ ਦੇਖੋ ਕਿੰਨੀ ਹੋ ਗਈ, ਮਤਲਬ ਕਿ ਸਾਢੇ ਅੱਠ ਵਜੇ ਦੁਕਾਨ ਦਾ ਸੇਫ ਨਹੀਂ ਹੈਗਾ, ਕਿ ਇੰਨੀ ਬਦਮਾਸ਼ੀ ਹੋ ਗਈ ਹੈ ਦੇਖੋ
ਜੇ ਮੌਕੇ ਤੇ ਦੇਖ ਕੇ ਆਏ ਹਾਂ। ਨਹੀਂ, ਜਿਹੜੇ ਬੰਦੇ ਨੇ ਉਹ ਰੈਗੂਲਰ ਕਸਟਮਰ ਨੇ ਜਾਂ ਪਹਿਲੀ ਵਾਰੀ ਆਏ ਆ, ਕੌਣ ਆ?
ਭਾਜੀ। ਜੇ ਤਿੰਨ ਮੁੰਡੇ ਰੈਗੂਲਰ ਆਉਂਦੇ ਸੀ, ਜਿਹੜਾ ਇੱਕ ਮੁੰਡਾ ਸਰਦਾਰ ਜਿਹੜਾ ਰਾਤੀ ਹੋਈ ਕਿੰਤੂ ਪਰੰਤੂ ਉਹ ਪਹਿਲੇ ਦੀ ਆਇਆ ਸੀਗਾ।
ਠੀਕ ਹੈ, ਮੈਨੂੰ ਕਿਸ਼ਨਪੁਰੇ ਤੋਂ ਫੋਨ ਵੀ ਆਇਆ ਸੀਗਾ ਕਿ ਤੂੰ ਇੱਧਰ ਤੋਂ ਰੋਇਆ। ਮੈਂ ਕਿਹਾ ਮੈਂ ਇੱਧਰ ਉੱਧਰ ਨਹੀਂ ਹੋਣਾ, ਠੀਕ ਹੈ ਨਾ। ਮੈਂ ਹਾਂ ਹਾਂ, ਤੂੰ ਇੱਧਰ ਤੋਂ ਰੋਇਆ?
ਅੱਛਾ, ਤੁਹਾਨੂੰ ਪਹਿਲਾਂ ਇੰਟੀਮੇਟ ਕੀਤਾ ਸੀ ਉਹਨਾਂ ਨੇ ਆਉਣ ਤੋਂ ਪਹਿਲਾਂ?
ਮੈਂ ਕਿਹਾ ਮੈਂ ਇੱਧਰ ਤੋਂ ਨਹੀਂ ਹੋਣਾ। ਹਾਂ, ਕਿ ਉਹ ਆਉਣ ਲੱਗੇ ਆ। ਮੈਂ ਕੋਈ ਗੱਲ ਨਹੀਂ ਭਾਜੀ, ਮੈਂ ਕਿੰਨੇ ਰੋਕ ਕੇ ਜਾਵਾਂਗਾ।
ਨਹੀਂ, ਉਹਨਾਂ ਨੇ ਕੀਤਾ ਜਾਂ ਤੁਹਾਡੇ ਕਿਸੇ ਅੱਜ ਅੱਜ ਕਿੰਨੇ ਕੁ ਵਜੇ ਦੀ ਗੱਲ ਆ ਸਰ, ਤੁਹਾਨੂੰ ਜਿਹੜਾ ਫੋਨ ਆਇਆ ਜੀ?
ਮੈਨੂੰ ਫੋਨ ਆਇਆ, ਮੇਰੇ ਮੋਬਾਈਲ ਦੇ ਵਿੱਚ ਹੈਗਾ, ਮੈਨੂੰ ਅੱਧਾ ਘੰਟਾ ਫੋਨ ਆਇਆ ਬੱਲੇ, ਅੱਧਾ ਘੰਟਾ ਪਹਿਲੇ ਗੋਰੇ ਭਾਜੀ ਦਾ ਫੋਨ ਆਇਆ, ਅੱਠ ਵਜੇ ਦਾ ਫੋਨ ਆਇਆ ਭਾਜੀ। ਆਲੋ ਕਿੱਦਾਂ ਭਾਈ, ਕਿਰਪਾਨਾਂ ਸ਼ਰੇਆਮ ਮਾਰਦੇ।
ਪਰ ਇਹ
ਦਿੱਤੀ। ਔਰ ਅੱਜ ਇਹ ਹਾਲਾਤ ਦੇਖ ਲਓ ਮਿਲਾਪ ਚੌਕ ਦੇ ਵਿੱਚ, ਇਹ ਦੁਕਾਨਦਾਰ ਆ ਦੁੱਗਲ ਵਾਲੇ, ਔਰ ਇਹਨਾਂ ਦੇ ਅੰਦਰ ਆ ਕੇ ਕਿਰਪਾਨਾਂ ਮਾਰ ਗਏ ਇਹਨਾਂ ਨੂੰ। ਇਹਨਾਂ ਦੀ ਦੁਕਾਨ ਦਾ ਤੁਸੀਂ ਆਪ ਹੀ ਮੀਡੀਆ ਵਾਲੇ ਸਾਰੇ ਦੇਖਦੇ ਹੋ। ਇੱਥੋਂ ਤੁਸੀਂ ਲਾਅ ਐਂਡ ਆਰਡਰ ਦਾ ਦੇਖ ਲਓ ਵੀ ਕਿਹੋ ਜਿਹੇ ਹਾਲਾਤ ਅੱਜ।
ਜੇ ਗੱਲ ਕਰੀਏ ਬੇਰੀ ਸਾਹਿਬ, ਕੁਝ ਹੀ ਅ, ਮਤਲਬ ਕਿ ਸੌ ਤੋਂ ਸਵਾ ਸੌ ਮੀਟਰ ਦੀ ਦੂਰੀ ਦੇ ਉੱਤੇ ਥਾਣਾ ਹੈ, ਲੇਕਿਨ ਫਿਰ ਵੀ ਐਡੀ ਵੱਡੀ ਵਾਰਦਾਤ ਹੋ ਜਾਂਦੀ ਹੈ।
ਹਾਂਜੀ, ਥਾਣੇ ਦੇ ਐਸਐਚਓ ਸਾਹਿਬ ਆਏ ਸੀਗੇ, ਪਤਾ ਨਹੀਂ ਤੁਹਾਨੂੰ ਨਹੀਂ ਪਤਾ ਲੱਗਾ ਸ਼ਾਇਦ ਤੇ ਕਿਸ ਹਾਲਾਤ 'ਚ ਸੀਗੇ ਉਹ।
ਕੀ ਹਾਲਾਤ ਸੀ, ਤੁਸੀਂ ਦੱਸ ਦਿਓ।
ਮੈਂ ਤੇ ਤੁਹਾਨੂੰ ਮੈਂ ਹੁਣ ਆਪਣੇ ਮੂੰਹ ਨਹੀਂ ਦੱਸ ਰਿਹਾ ਵੀ ਇਹ ਜਿਹੜੇ ਐਸਐਚਓ ਸਾਹਿਬ ਆਏ ਸੀਗੇ ਕਿਹੜੇ ਹਾਲਾਤਾਂ ਦੇ ਵਿੱਚ ਆਏ ਸੀ, ਉਹ ਤੁਸੀਂ ਸਾਰਿਆਂ ਨੇ ਆਪ ਹੀ
ਮੇਰੇ ਹਿਸਾਬ ਨਾਲ ਕੀ ਹਾਲਾਤ, ਕਿੱਦਾਂ ਹਾਲਾਤ ਸੀਗੇ?
ਨਹੀਂ ਬੇਰੀ ਸਾਹਿਬ, ਕੀ ਇਹੀ ਕਾਰਨ ਸੀਗਾ ਕਿ ਜਿਹੜੇ ਮੌਕੇ ਤੇ ਨਹੀਂ ਪਹੁੰਚੇ ਸੀ ਉਹ?
ਦੇਖਿਆ। ਫਿਰ ਇਹੀ ਹਾਲਾ- ਇਹ ਇਹੀ ਇਹੀ
ਜਿਹੜੇ ਹਾਲਾਤ ਦੀ ਤੁਸੀਂ ਗੱਲ ਕਰ ਰਹੇ ਹੋ?
ਫਿਰ ਕਿਸ ਤਰ੍ਹਾਂ ਦੇ ਦਿਓ ਇਸ ਹਾਲਾਤਾਂ ਜਾਣਾ ਉਹਨਾਂ ਦਾ?
ਕਾਰਨ ਹੋਣਾ ਕਿ ਉਹ ਮੌਕੇ ਤੇ ਨਹੀਂ ਪਹੁੰਚ ਸਕੇ, ਇਹੀ ਹਾਲਾਤ ਹੋਣੇ ਆ ਵੀ ਇਸੇ ਕਰਕੇ ਮੌਕੇ ਤੇ ਨਹੀਂ ਆਏ।
ਸੁਣ ਲਓ, ਐਮਐਲਏ ਸਾਹਿਬ ਬੇਰੀ ਵਰਗਾ ਕਿਤੇ ਨਹੀਂ ਮਿਲ ਸਕਦਾ।
ਮੇਰੀ
ਨਹੀਂ ਨਹੀਂ, ਆਪਾਂ
ਬੇਰੀ ਸਾਹਿਬ, ਬੇਰੀ ਸਾਹਿਬ, ਅ, ਕਿਤੇ ਨਾ ਕਿਤੇ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਦੀ ਗੱਲ ਕਰੀਏ ਤੇ ਹਾਲਾਤ ਕਿੱਦਾਂ ਦੇ ਨਜ਼ਰ ਆਉਂਦੇ ਨੇ ਤੁਹਾਨੂੰ?
ਸਾਹਿਬ, ਮੇਰੀ ਸਾਹਿਬ।
ਦੇਖੋ, ਜਦੋਂ ਸਾਰੀਆਂ ਚੌਂਕੀਆਂ ਥਾਣਿਆਂ ਤੋਂ ਪੈਸੇ ਮੰਗਣੇ ਆ ਤੇ ਫਿਰ ਹਾਲਾਤ ਇਦਾਂ ਦੇ ਹੋਣੇ ਆ। ਆਪਾਂ ਲਾਅ ਐਂਡ ਆਰਡਰ ਵਾਲੇ ਪਾਸੇ ਤੇ ਦੇਖਦੇ ਨਹੀਂ ਪਏ, ਅਸੀਂ ਦੂਸਰੇ ਪਾਸੇ ਦੇਖੀ ਜਾਂਦੇ ਪਏ ਆ। ਔਰ ਅੱਜ ਜੋ ਮਿਲਾਪ ਚੌਕ ਦੇ ਵਿੱਚ ਦੁੱਗਲ ਜਾਮ ਵਾਲਿਆਂ ਦੇ ਹਾਲਾਤ ਹੋਏ ਆ, ਦੁਕਾਨ ਦੇ ਅੰਦਰ ਆ ਕੇ ਸ਼ਰੇਆਮ ਇੱਕ ਦਿਨ ਪਹਿਲਾਂ ਧਮਕੀ ਦੇ ਕੇ ਗਏ ਆ ਕਿ ਕੱਲ ਆਵਾਂਗੇ, ਔਰ ਅੱਜ ਆ ਕੇ ਉਹਨਾਂ ਨੇ ਕਿਸ ਤਰੀਕੇ ਨਾਲ ਕਿਰਪਾਨਾਂ ਮਾਰੀਆਂ, ਇੱਕ ਲੜਕੇ ਦੇ ਸਿਰ ਤੇ ਲੱਗੀਆਂ, ਉਹ ਹਸਪੀਟਲ ਦੇ ਵਿੱਚ ਆ, ਸਾਰੀ ਦੁਕਾਨ ਤੋੜ ਗਏ ਆ। ਇਹਨਾਂ ਦੀ ਚੈਨੀ ਚੂਨੀ ਜਾਂ ਜੋ ਵੀ ਇਹਨਾਂ ਦਾ ਸਮਾਨ ਸੀ ਖੁਰਦ-ਬੁਰਦ ਕਰਕੇ ਗਏ ਆ, ਲੇਕਿਨ ਪੁਲਿਸ ਪੁਲਿਸ ਵੱਲੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ।
ਮਤਲਬ ਬੇਰੀ ਸਾਹਿਬ, ਜਿਹੜੇ ਕੰਮ ਕਰਦੇ ਨੇ ਉਹ ਮਾੜੇ ਨੇ, ਜਿਹੜੇ ਲੁੱਟਾਂ ਖੋਹ ਕਰਦੇ ਨੇ ਉਹ ਚੰਗੇ ਰਹਿ ਗਏ ਨੇ?
ਹਾਂ, ਆਏ ਹਾਲਾਤ ਇਹੋ ਜਿਹੇ ਆਮ ਆਦਮੀ ਪਾਰਟੀ ਦੇ ਵਿੱਚ, ਜਿਹੜੇ ਲੁੱਟਾਂ ਖੋਹਾਂ ਕਰਦੇ ਉਹ ਚੰਗੇ ਆ, ਜਿਹੜੇ ਵਪਾਰ ਕਰਦੇ, ਜਿਹੜੇ ਮਿਹਨਤ ਕਰਦੇ ਆ, ਉਹਨਾਂ ਦੇ ਅੱਜ ਹਾਲਾਤ।
ਜੋ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਤਕਰੀਬਨ ਨੌਂ ਵਜੇ ਦੇ ਕਰੀਬ ਅ, ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਦਸ ਤੋਂ ਬਾਰਾਂ ਬੰਦੇ ਜਿਹੜੇ ਆਏ ਨੇ ਤੇ ਉਹਨਾਂ ਨੇ ਆ ਕੇ ਇੱਥੇ ਜਿਹੜੇ ਤਿੰਨੋਂ ਭਰਾ ਨੇ ਦੁੱਗਲ ਬ੍ਰਦਰ, ਇਹਨਾਂ ਨਾਲ ਮਾਰਕੁੱਟ ਕੀਤੀ ਹੈ, ਦੁਕਾਨ ਦਾ ਵੀ ਤੋੜ ਭੰਨ ਕੀਤੀ ਹੈ ਜੋ ਤੁਹਾਡੇ ਸਾਹਮਣੇ ਹੀ ਹੈ। ਤੇ ਇਹਦੀ ਵਜ੍ਹਾ ਰੰਜਿਸ਼ ਜੀ ਇਹ ਦੱਸੀ ਜਾ ਰਹੀ ਹੈ ਕਿ ਕੱਲ ਦੋ ਤੋਂ ਤਿੰਨ ਜਾਣੇ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਇੱਥੇ ਆਏ ਸੀਗੇ ਤੇ ਉਹਨਾਂ ਨੇ ਕੋਈ ਇਹਨਾਂ ਨਾਲ ਆਰਡਰ ਪਲੇਸ ਕੀਤਾ ਸੀਗਾ, ਉਹ ਆਰਡਰ ਲੇਟ ਹੋ ਗਿਆ ਸੀਗਾ, ਜਿਹਦੇ ਕਾਰਨ ਇਹਨਾਂ ਦੀ ਅ, ਉਹਨਾਂ ਨਾਲ ਬਹਿਸ ਬਸਈਆ ਹੋ ਗਿਆ ਤੇ ਉਹ ਉਸ ਤੋਂ ਬਾਅਦ ਜਿਹੜਾ ਵਾ ਬਹਿਸ ਕਰਕੇ ਉੱਥੋਂ ਦੀ ਚਲੇ ਗਏ ਤੇ ਉਹ ਅੱਜ ਜਿਹੜਾ ਵਾ ਉਹਦੇ ਬਦਲਾ ਸਰੂਪ ਜਿਹੜੇ ਆ ਇੱਥੇ ਆ ਕੇ ਉਹਨਾਂ ਨੇ ਆਹ ਘਟਨਾ ਨੂੰ ਵਾਪਰਿਆ।
ਇੱਕ ਮਿੰਟ ਜੀ, ਇੱਕ ਮਿੰਟ। ਫੋਨ ਪਿੱਛੇ ਕਰੋ ਆਪਣਾ ਵੱਡੇ ਭਾਈ। ਭਾਜੀ, ਭਾਈ
ਇਹਨਾਂ ਦੇ ਬਿਆਨ ਲਿਖੇ ਗਏ ਨੇ ਜੀ। ਬਿਆਨ ਲਿਖ ਕੇ ਜਿਹੜਾ ਵਾ ਇਹਦੇ ਤੇ ਸਖਤ ਧਾਰਾਵਾਂ ਦੇ ਵਿੱਚ ਪਰਚਾ ਦਰਜ ਕੀਤਾ ਜਾ ਰਿਹਾ। ਮੌਕੇ ਦੀ ਸਾਰੀ ਵੀਡੀਓ ਜਿਹੜੀ ਫੁਟੇਜ ਹੈ ਉਹ ਅਸੀਂ ਲੈ ਲਈ ਹੈ, ਡੀਵੀਆਰ ਕਬਜ਼ੇ 'ਚ ਲੈ ਲਿਆ ਵਾ ਤੇ ਅ, ਇਹਦੀ ਸਾਰੀ ਸੀਨ ਆਫ ਕ੍ਰਾਈਮ the recording ਕਰਕੇ ਤੇ ਐਫ ਆਈ ਆਰ ਦਰਜ ਕਰਕੇ ਜਿਹੜਾ ਵਾ ਬੰਦਿਆਂ ਤੇ ਰੇਡ ਕੀਤੀ ਜਾਏਗੀ ਤੇ ਉਹਨਾਂ ਨੂੰ ਅਰੈਸਟ।
ਸਰ, ਤੁਸੀਂ ਸੀਸੀ ਤੁਸੀਂ CCTV ਫੁਟੇਜ ਦੇਖੀ, ਉਹਦੇ ਵਿੱਚ ਕੀ ਵੇਖਣ ਨੂੰ ਮਿਲਿਆ?
ਸਰ, ਜਿਸ ਤਰ੍ਹਾਂ ਦੇ ਦਿਓ।
ਦਸ ਤੋਂ ਬਾਰਾਂ ਜਾਣੇ ਜਿਹੜੇ ਦੱਸੇ ਕਿ ਆਏ ਆ ਤੇ ਇਹਨਾਂ ਨੇ ਵੱਢ ਟੁੱਕ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਦੁਕਾਨ ਵੀ ਭੰਨ ਦਿੱਤੀ।
ਕਿੰਨੇ ਕੁ ਲੋਕ ਜਿਹੜੇ ਘਾਇਲ ਹੋਏ ਨੇ?
ਅ, ਦੋ ਇਹਨਾਂ ਦੇ ਬ੍ਰਦਰ ਜਿਹੜੇ ਨੇ ਹਸਪੀਟਲ ਦਾਖਲ ਨੇ, ਇੱਕ ਜਿਹੜੇ ਬ੍ਰਦਰ ਇੱਥੇ ਨੇ, ਉਹਨਾਂ ਨੂੰ ਵੀ ਥੋੜ੍ਹੀ ਚੋਟ।
ਅੱਛਾ ਜੀ।
ਕੀ ਹਾਲਾਤ ਨੇ ਉਹਨਾਂ ਦੇ?
ਉਹ ਦੋ ਠੀਕ ਨੇ ਜੀ, ਡੇਂਜਰ ਦੇ ਵਿੱਚ ਨਹੀਂ ਨੇ, ਤੇ ਤੀਜੇ ਬ੍ਰਦਰ ਤਾਂ ਸਾਡੇ ਕੋਲ ਇੱਥੇ ਹੀ ਨੇ ਜਿਨ੍ਹਾਂ ਦੀ ਸਟੇਟਮੈਂਟ ਅਸੀਂ।
ਸਰ, ਕੁਛ ਹੀ ਦੂਰੀ ਤੇ ਜਿਹੜਾ ਥਾਣਾ ਪੈਂਦਾ ਵਾ, ਬਟ
ਥਾਣਾ ਕੁਛ ਹੀ ਦੂਰੀ ਦੇ ਉੱਤੇ ਪੈਂਦਾ ਹੈ ਤੇ ਐਡੀ ਵੱਡੀ ਵਾਰਦਾਤ ਹੋ ਜਾਂਦੀ ਹੈ।
ਸਮੋ।